ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ ਹੈ ਅਤੇ ਸੂਬਾ ਸਰਕਾਰ ਦੇ ਸਥਾਨਕ ਯਤਨਾਂ ਸਦਕਾ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਨੂੰ ਤਰਜੀਹ ਦੇਣ ਲੱਗ ਪਏ ਹਨ, ਜਿਸ ਤੋਂ ਸਾਬਿਤ ਹੁੰਦਾ ਹੈ ਕਿ ਪੰਜਾਬ ਸਰਕਾਰ ਦਾ ਸਿੱਖਿਆ ਮਾਡਲ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਹਲਕੇ ਦੇ ਸਕੂਲਾਂ ਵਿੱਚ ਕਰੀਬ ਸਤਵੰਜਾ ਲੱਖ ਦੀ ਲਾਗਤ ਨਾਲ ਕਰਵਾਏ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਮੌਕੇ ਕੀਤਾ।
ਅਹ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਦੇ ਵਿੱਚ ਇਨੋਗ੍ਰੇਸ਼ਨ ਦੇ ਪ੍ਰੋਗਰਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤੇ ਬੱਚਿਆਂ ਨਾਲ, ਮਾਪੇ ਨਾਲ, ਟੀਚਰਾਂ ਨਾਲ, ਸਾਰਿਆਂ ਨਾਲ ਜਿਹੜੀ ਇੰਟਰੈਕਸ਼ਨ ਹੋ ਰਹੀ ਹੈ। ਸੋ ਵਧੀਆ ਪ੍ਰੋਗਰਾਮ ਹੈ ਮਾਨ ਸਰਕਾਰ ਦੁਆਰਾ ਉਲੀਕਿਆ ਗਿਆ ਪੰਜਾਬ ਸਿੱਖਿਆ ਕ੍ਰਾਂਤੀ। ਇਹਦੇ ਤਹਿਤ ਅੱਜ ਅਸੀਂ ਬਸੀ ਪਠਾਣਾ ਦੇ ਚਾਰ ਸਕੂਲ ਚਾਰ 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 ਸਕੂਲਾਂ ਦੇ ਵਿੱਚ ਅੱਜ ਬਵੰਜਾ ਇਕਵੰਜਾ ਬਵੰਜਾ ਲੱਖ ਦੇ ਕੰਮ ਜਿਹੜੇ ਹੋਏ ਨੇ, ਉਹ ਹੋ ਗਏ ਕੰਮ, ਉਹਨਾਂ ਦਾ ਉਦਘਾਟਨ ਕਰਨਾ ਹੈ। ਇਹ ਬਹੁਤ ਅੱਛਾ ਰਿਸਪੌਂਸ ਆ ਲੋਕਾਂ ਦਾ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਿੱਖਿਆ ਕ੍ਰਾਂਤੀ ਨਾਂ ਦੀ ਲਹਿਰ ਸਾਨੂੰ ਇਸ ਕਰਕੇ ਲੈ ਕੇ ਆਉਣੀ ਪਈ ਕਿਉਂਕਿ ਪਿਛਲੇ ਸਮਿਆਂ ਦੌਰਾਨ ਸਿੱਖਿਆ ਨੂੰ ਏਜੰਡਾ ਨਹੀਂ ਬਣਾਇਆ ਗਿਆ। ਕਿਸੇ ਵੀ ਸਰਕਾਰ ਨੇ ਸਿੱਖਿਆ ਤੇ ਕੰਮ ਨਹੀਂ ਕੀਤਾ। ਅਹ ਜਿਵੇਂ ਚੱਲਦਾ ਸੀ ਉਵੇਂ ਚਲਾਈ ਗਈ। ਕਦੇ ਪੰਜ ਹਜ਼ਾਰ ਦੀ ਗ੍ਰਾਂਟ ਦੀ ਲੋੜ ਪੈ ਗਈ ਇਹਨਾਂ ਨੂੰ ਵਿਚਾਰਿਆਂ ਨੂੰ, ਟੀਚਰਾਂ ਨੂੰ, ਕਦੇ ਦਸ ਹਜ਼ਾਰ ਲਈ ਮੰਗਣਾ ਪੈਂਦਾ ਸੀ। ਸੋ ਅਸੀਂ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਨੇ, ਕਿਉਂਕਿ ਪਹਿਲਾਂ ਅਸੀਂ ਇਹਨਾਂ ਨੂੰ ਸਮਰੱਥ ਬਣਾਵਾਂਗੇ ਪੂਰੀ ਤਰ੍ਹਾਂ, ਸਕੂਲ ਜਿਹੜੇ ਨੇ ਵਧੀਆ ਬਣਾਵਾਂਗੇ, ਸਕੂਲਾਂ ਦੇ ਵਿੱਚ ਜਿਹੜੇ ਇੰਟਰੈਕਟਿਵ ਪੈਨਲ ਵਗੈਰਾ ਸਾਰਾ ਕੁਝ ਲਾ ਕੇ ਅਸੀਂ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਪਹਿਲਾਂ ਇਨਫਰਾਸਟ੍ਰਕਚਰ ਵਧੀਆ ਕਰੀਏ, ਟੀਚਰਸ ਦੇ ਨਾਲ ਦਾ ਜਿਹੜੀ ਰਿਸਪੈਕਟ ਆ ਉਹ ਉਹ ਬਰਕਰਾਰ ਰੱਖੀਏ, ਉਹਨਾਂ ਨੂੰ ਹੋਰ ਵਾਧਾ ਕਰੀਏ ਤੇ ਕਿ ਲੋਕ ਜਿਹੜੇ ਨੇ ਇਹਨਾਂ ਕੋਲ ਆਉਣ ਤੇ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾਉਣ। ਹੁਣ ਵੀ ਮੈਂ ਦੇਖਿਆ ਦੋ ਬੱਚੇ ਜੀਸਸ ਸੇਵੀਅਰ ਤੋਂ ਹਟ ਕੇ ਜਿਹੜੇ ਇੱਥੇ ਆਏ ਨੇ ਤੇ ਬਹੁਤ ਪਿੱਛੇ ਇੱਕ ਸਕੂਲ ਦੇ ਵਿੱਚ ਅਹ ਮੇਰੇ ਫਰੈਂਡ ਵੀ ਨੇ, ਉਹਨਾਂ ਨੇ ਵੀ ਆਪਣਾ ਤੇ ਅਸੀਂ ਇਹ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਹਾਂ ਅਸੀਂ ਅਸੀਂ ਆਪਣੀ ਖੂਬੀਆਂ ਦੱਸੀਏ ਤਾਂ ਕਿ ਲੋਕ ਸਾਡੇ ਕੋਲ ਆਉਣ। ਤੇ ਮੈਂ ਇੱਕ ਵਾਰ ਫਿਰ ਤੋਂ ਅਹ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਧੰਨਵਾਦ ਕਰਦੇ ਹਾਂ ਹਰਜੋਤ ਬੈਂਸ ਜੀ ਦਾ ਤੇ ਸਪੈਸ਼ਲ ਧੰਨਵਾਦ ਕਰਦੇ ਹਾਂ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਸਿੱਖਿਆ ਨੂੰ ਅਹ, ਲਹਿਰ ਦੇ ਤੌਰ ਤੇ ਪੂਰੇ ਦੇਸ਼ 'ਚ ਚਲਾਇਆ। ਮਨੀਸ਼ ਸਿਸੋਦੀਆ ਜੀ ਨੇ ਪੂਰੇ ਦਿੱਲੀ ਦੇ ਮਾਡਲ ਨੂੰ ਦੇਸ਼ ਦੇ ਵਿੱਚ ਲਾਗੂ ਕੀਤਾ। ਅੱਜ ਸਿੱਖਿਆ ਤੇ ਕੰਮ ਹੋ ਰਿਹਾ। ਕਹਿਣ ਨੂੰ ਕੋਈ ਕੁਝ ਕਹੀ ਜਾਵੇ, ਪਰ ਜਿਹੜਾ ਸਿੱਖਿਆ ਦੇ ਉੱਤੇ ਕੰਮ ਆ, ਟੀਚਰਸ ਨੂੰ ਪੁੱਛੋ, ਦੇਖੋ, ਬੱਚਿਆਂ ਨੂੰ ਪੁੱਛੋ ਤੇ ਉਹਨਾਂ ਦੇ ਪੇਰੈਂਟਸ ਨੂੰ ਪੁੱਛੋ, ਤੁਹਾਨੂੰ ਪਤਾ ਲੱਗੇ ਬਹੁਤ ਅੱਛਾ ਕੰਮ ਹੁੰਦਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ।
प्रॉपर्टी बेचने और खरीदने के लिए संपर्क करें फेयर डील प्रॉपर्टीज।